ਅੱਜ ਗੱਲ ਕਰਦੇ ਹਾਂ ਦੁਨੀਆ ਦੇ ਸਭ ਤੋਂ ਤਾਕਤਵਰ ਸ਼ਹਿਰਾਂ ਵਿੱਚੋਂ ਇੱਕ ਨਿਊਯਾਰਕ ਦੀ। ਨਿਊਯਾਰਕ ਸਿਟੀ ਨੂੰ ਨਵਾਂ ਮੇਅਰ ਮਿਲ ਗਿਆ ਹੈ। 34 ਸਾਲਾਂ ਦੇ Zohran Mamdani 1 ਜਨਵਰੀ ਨੂੰ ਅਹੁਦਾ ਸੰਭਾਲਣ ਜਾ ਰਹੇ ਹਨ, ਪਰ ਅਹੁਦਾ ਸੰਭਾਲਣ ਤੋਂ ਪਹਿਲਾਂ ਹੀ ਉਹਨਾਂ ਲਈ ਚੁਣੌਤੀਆਂ ਦਾ ਪਹਾੜ ਖੜਾ ਹੋ ਗਿਆ ਹੈ। Zohran Mamdani ਨੇ ਜਨਤਾ ਨਾਲ ਬਹੁਤ ਵੱਡੇ ਵਾਅਦੇ ਕੀਤੇ ਹਨ। ਉਹਨਾਂ ਨੇ ਮੁਫਤ ਬਾਲ ਸੰਭਾਲ, ਮੁਫਤ ਬੱਸ ਸੇਵਾ ਅਤੇ ਘਰਾਂ ਦੇ ਕਿਰਾਏ ਨਾ ਵਧਾਉਣ ਦਾ ਭਰੋਸਾ ਦਿੱਤਾ ਸੀ। ਹੁਣ ਸਭ ਦੀਆਂ ਨਜ਼ਰਾਂ ਇਸ ਗੱਲ ਉੱਤੇ ਹਨ ਕਿ ਕੀ ਉਹ ਇਹ ਵਾਅਦੇ ਪੂਰੇ ਕਰ ਸਕਣਗੇ। ਰਿਪਬਲਿਕਨ ਪਾਰਟੀ ਉਹਨਾਂ ਨੂੰ ਖਲਨਾਇਕ ਵਜੋਂ ਪੇਸ਼ ਕਰ ਰਹੀ ਹੈ। ਉਹਨਾਂ ਦੀ ਆਪਣੀ ਡੈਮੋਕ੍ਰੈਟਿਕ ਪਾਰਟੀ ਦੇ ਕੁਝ ਆਗੂ ਉਹਨਾਂ ਨੂੰ ਕੱਟੜ ਖੱਬੇ ਪੱਖੀ ਮੰਨਦੇ ਹਨ। ਸਿਆਸੀ ਮਾਹਿਰਾਂ ਦਾ ਕਹਿਣਾ ਹੈ ਕਿ ਪਹਿਲੇ 100 ਦਿਨ ਮਮਦਾਨੀ ਲਈ ਇਹ ਸਾਬਤ ਕਰਨ ਵਾਸਤੇ ਬਹੁਤ ਅਹਿਮ ਹੋਣਗੇ ਕਿ ਉਹ ਜਨਤਾ ਦੇ ਮੁੱਦਿਆਂ ਲਈ ਕਿੰਨੇ ਗੰਭੀਰ ਹਨ। ਸਭ ਤੋਂ ਵੱਡਾ ਟਕਰਾਅ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਹੋਣ ਦੀ ਸੰਭਾਵਨਾ ਹੈ। ਖਾਸ ਕਰਕੇ ਇਮੀਗ੍ਰੇਸ਼ਨ ਯਾਨੀ ਪ੍ਰਵਾਸੀਆਂ ਦੇ ਮੁੱਦੇ ਉੱਤੇ ਮਮਦਾਨੀ ਟਰੰਪ ਦੀਆਂ ਨੀਤੀਆਂ ਦੇ ਸਖਤ ਖਿਲਾਫ ਹਨ। ਇਸ ਤੋਂ ਇਲਾਵਾ ਫਲਸਤੀਨ ਦੇ ਮੁੱਦੇ ਉੱਤੇ ਉਹਨਾਂ ਦੇ ਸਟੈਂਡ ਕਾਰਨ ਯਹੂਦੀ ਭਾਈਚਾਰੇ ਨਾਲ ਵੀ ਉਹਨਾਂ ਦੇ ਸੰਬੰਧ ਤਣਾਅਪੂਰਨ ਬਣੇ ਹੋਏ ਹਨ। ਕੀ ਮਮਦਾਨੀ ਨਿਊਯਾਰਕ ਦੀ ਜਨਤਾ ਦੀਆਂ ਉਮੀਦਾਂ ਉੱਤੇ ਖਰੇ ਉਤਰਨਗੇ ਜਾਂ ਸਿਆਸੀ ਵਿਰੋਧ ਦੀ ਭੇਟ ਚੜ੍ਹ ਜਾਣਗੇ, ਇਹ ਦੇਖਣਾ ਕਾਫੀ ਦਿਲਚਸਪ ਹੋਵੇਗਾ। ਇਹ ਸਭ ਜਾਣਨ ਦੇ ਲਈ ਜੁੜੇ ਰਹੋ Apna Punjab Media TV ਨਿਊਯਾਰਕ ਦੇ ਨਾਲ।